ਮੈਂ ਸਦੀ ਮੇਰਾ ਮੇਰਾ ਨਾਮ ਦਲਬੀਰ ਸਿੰਘਾ ਪਿੰਡ ਮੇਰਾ ਬਬਲੀ ਨੰਗਲ ਆ ਲਤੀ ਕੁਝ 7:00 ਤੇ 50 ਮਿੰਟ ਤੇ ਸਰਮ ਉਥੇ ਆਟੋ ਲਾਇਆ ਰੋਜਾਨਾ ਦੀ ਤਰ੍ਹਾਂ ਉਥੇ ਮਾਟੋ ਲੋਣਾ ਮੈਂ 2 ਸਾਲ ਹੋ ਗਏ ਮੈਨੂੰ ਆਟੋ ਲੈਣੇ ਮੈਂ ਕਿਸ਼ਤਾਂ ਦੇ ਆਟੋ ਲਿਆ ਵਾ ਤੇ ਕਿਸੇ ਸਰਾਣਤੀ ਅੰਸਰ ਦੇ ਨਾਲ ਉਥੇ ਪਟ્રોલ ਪਾ ਕੇ ਤੇ ਮੇਰੇ ਆਟੋ ਨੂੰ ਅੱਗ ਲਾਤੀ ਆ ਤੇ ਮੈਂ ਪ੍ਰਸ਼ਾਸਨ ਦੇ ਗਾੜੀ ਪੁਲਿਸਾਂ ਦੇ ਗਾੜੀ ਮੰਗ ਕਰਦਾ ਕਿ ਮੈਨੂੰ ਜੋ ਵੀ ਮੇਰੀ ਮਤਲਬ ਕੀ ਇਹਨਾਂ ਨੁਕਸਾਨ ਹੋਇਆ ਵਾ ਉਹਦੀ ਭਪੂਤਰਾ ਜਾਂਚ ਕੀਤੀ ਜਾਵੇ ਪਰ ਮੈਂ ਕਰੀਬਨ 2 ਸਾਲ ਹੋ ਗਏ ਮੈਨੂੰ ਆਟਾ ਔਲੋਂਗੇ ਨੂੰ ਕਿਸੇ ਨੇ ਨਹੀਂ ਅਜੇ ਤੱਕ ਕਿਸੇ ਨੇ ਨਹੀਂ ਰੋਕਿਆ ਹੈਗਾ ਮੈਨੂੰ ਆਟਾ ਔਲਣ ਤੋਂ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਅੱਗ ਲੱਗੀ ਹੈ ਸਰ ਜਿਨ੍ਹਾਂ ਦੇ ਘਰ ਦੇ ਲੱਗੋ ਮਾਟੋ ਲਾਉਣਾ ਹੈ ਉਹਨਾਂ ਦਾ ਹੀ ਬੇਟਾ ਭੱਜ ਗਿਆ ਤੁਹਾਡੇ ਘਰ ਆਇਆ ਕਿ ਤੁਹਾਡੇ ਆਟੇ ਨੂੰ ਅੱਗ ਲੱਗੀ ਹੈ ਸਰ ਜਦੋਂ ਤੱਕ ਆਪਾ ਉੱਥੇ ਪਹੁੰਚੇ ਤੇ ਮੇਰਾ ਆਟਾ ਕਾਫੀ ਜ਼ਿਆਦਾ ਸੜ ਗਿਆ ਸੀ ਤੇ ਉਹਨਾਂ ਨੇ ਹੀ ਨਾਲ ਔਲੋਗੇ ਮੇਨਾਲਾ ਪਾਣੀ ਪਵਾ ਕੇ ਮੇਨਾਂ ਅੱਗ ਬੁਝਾਈ ਤੇ ਮੇਰਾ ਬਹੁਤ ਜ਼ਿਆਦਾ ਗਾਗ ਬੁਝੀ ਉਦੋਂ ਤੱਕ ਕਾਫੀ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਜੇ ਦੀ ਸ਼ਿਕਾਇਤ ਵੀ ਪ੍ਰਸ਼ਾਸਨ ਕੀਤੀ ਹਾਂ ਜੀ ਮੈਂ ਥਾਣੇ ਅਰਜ਼ੀ ਦੇ ਕੇ ਆਇਆ ਜੀ ਕਿਹੜਾ ਥਾਣਾ ਪੈਂਦਾ ਮੇਰਾ ਥਾਣਾ ਤਿਬਰ ਪੈਂਦਾ ਜੀ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਮੇਰਾ ਜੋ ਵੀ ਨੁਕਸਾਨ ਆਇਆ ਵਾ ਉਹ ਮੇਰੀ ਮਤ ਦਿੱਤੀ ਜਾਵੇ ਕਿੰਨੇ ਦਿਨ ਤੋਂ ਆਟਾ ਚਲ ਰਿਹਾ ਸਰ ਮੈਨੂੰ ਘੱਟੋ ਘੱਟ 2 ਸਾਲ ਹੋ ਗਿਆ ਕਿਸ਼ਤਾਂ ਦੇ ਲਿਆ ਕਿਸ਼ਤਾਂ ਦੇ ਲਿਆ ਜੀ ਆਟੋ